ਬਾਈ, ਆਹ ਕਾਸ਼ੀ ਨਾਥ ਦੀ ਬਹੁਤ ਪੁਰਾਣੀ ਵੀਡੀਓ ਹੈ, ਤੁਸੀਂ ਵੀਡੀਓ ਨੂੰ ਪੂਰਾ ਦੇਖਿਓ।
ਯਮਲਾ ਜੱਟ ਨੂੰ ਯਮਲਾ ਜੱਟ ਨੂੰ ਕਿਸੇ ਨੇ ਸਵਾਲ ਕੀਤਾ ਕਿ ਖਾਨ ਸਾਹਿਬ, ਤੁਸੀਂ ਕਿਉਂ ਨਹੀਂ ਗਾਉਂਦੇ? ਤੇ ਯਮਲਾ ਸਾਹਿਬ ਨੇ ਇੱਕ ਜਵਾਬ ਦਿੱਤਾ ਹੈ ਗੱਲ ਦਾ, ਗੌਰ ਕਰਿਓ। ਯਮਲਾ ਕੀ ਕਹਿ ਰਿਹਾ ਹੈ? ਐਸੇ ਦਿਨ ਦੁਨੀਆ ਤੇ ਆਉਣਗੇ ਨੀ ਹੋ।
ਸੁਣ ਕੇ ਜਾਇਓ ਪੂਰੀ।
ਐਸੇ ਦਿਨ ਦੁਨੀਆ ਤੇ ਆਉਣਗੇ ਨੀ, ਕਿਸੇ ਨੇ ਗਊ ਦੀ ਰੱਖਿਆ ਨਹੀਂ ਕਰਨੀ, ਤੇ ਪਿਆਰ ਕੁੱਤਿਆਂ ਨਾਲ ਵਧਾਉਣਗੇ ਨੀ। ਮੇਰਾ ਟੋਮੀ ਤੇ ਮੇਰਾ ਸ਼ੋਮੀ। ਐਸੇ ਦਿਨ ਦੁਨੀਆ ਤੇ ਆਉਣਗੇ ਨੀ, ਕਿਸੇ ਨੇ ਗਊ ਦੀ ਰੱਖਿਆ ਨਹੀਂ ਕਰਨੀ, ਪਿਆਰ ਕੁੱਤਿਆਂ ਨਾਲ ਵਧਾਉਣਗੇ ਨੀ। ਬੁਢਾਪੇ ਦੀ ਪੰਡ ਨੌਜਵਾਨਾਂ ਤੋਂ ਚੱਕੀ ਨਹੀਂ ਜਾਣੀ, ਕਿਉਂਕਿ ਪੈਸੇ ਦਾ ਮਾਣ ਵਿਖਾਉਣਗੇ ਨੀ। ਉਹ ਬਾਰਾਂ ਸਾਲ ਦੀ ਕੁੜੀ ਬਣੂਗੀ ਨਾਨੀ ਓਏ, ਐਸੇ ਦਿਨ ਵੀ ਦੁਨੀਆ ਤੇ ਥੇ ਆਉਣਗੇ ਨੀ। ਬਾਰਾਂ ਸਾਲ ਦੀ ਕੁੜੀ ਬਣੂਗੀ ਨਾਨੀ, ਐਸੇ ਦਿਨ ਵੀ ਦੁਨੀਆ ਤੇ ਥੇ ਆਉਣਗੇ ਨੀ। ਉਹ ਬੁੱਢਾ ਮਰ ਗਿਆ, ਤੇਲ ਦੀ ਲੁੱਪੀ ਨੂੰ ਤਰਸਦਾ, ਤੇ ਇਹ ਨਾਲ ਸ਼ੈਂਪੂਆਂ ਦੇ ਨਹਾਉਣਗੇ ਨੀ। ਉਹ ਜਮਲਾ ਜੱਟ ਮੋਬਾਈਲ ਤੇ, ਉਹ ਜਮਲਾ ਜੱਟ ਮੋਬਾਈਲ ਤੇ, ਉਹ ਲੋਕੋ ਇੰਜ ਫਰਮਾਉਂਦਾ, ਉਹ ਗੰਦ ਪਿਆ ਪੁੱਤੋ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਈਲ ਤੇ, ਜਮਲਾ ਜੱਟ ਮੋਬਾਈਲ ਤੇ। ਉਹ ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਨਿਆਰੀ, ਅੱਜ ਦੇ ਕਲਾਕਾਰਾਂ ਕੀਤੀ ਓਏ ਰਨ ਪਿਆਰੀ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਲੀਲਾ ਲਾਲਾ ਵੇਂਦੀ ਦੁਨੀਆ ਸਾਰੀ ਐ। ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਨਿਆਰੀ, ਅੱਜ ਦੇ ਕਲਾਕਾਰਾਂ ਕੀਤੀ ਓਏ ਰਨ ਪਿਆਰੀ। ਹਾਏ ਕਦੂ ਦੇ ਤੂੰਬੇ ਨੂੰ, ਹਾਏ ਹਾਏ ਕਦੂ ਦੇ ਤੂੰਬੇ ਨੂੰ, ਓ ਕੋਈ ਹੱਥ ਨਹੀਂ ਲਾਉਂਦਾ, ਓ ਗੰਦ ਪਿਆ ਪੁੱਤ ਮੇਰੇ, ਓ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਈਲ ਤੇ। ਉਹ ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ, ਨਸੀਬੋ ਵਰਗੀਆਂ ਓਏ ਸਟੇਜੀ ਜੱਫੀਆਂ ਪਾਵਣ ਲੱਗੀਆਂ। ਵੇ ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ? ਪਾ ਜੱਫੀਆਂ, ਪਾ ਜੱਫੀਆਂ ਦਿਲਦਾਰ ਵੇ, ਕੁੱਟ ਕੁੱਟ ਪਾ ਜੱਫੀਆਂ। ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ, ਨਸੀਬੋ ਵਰਗੀਆਂ ਸਟੇਜੀ ਜੱਫੀਆਂ ਪਾਵਣ ਲੱਗੀਆਂ। ਓਏ ਕਾਸ਼ੀ ਕੈਥਲ ਵਾਲਿਆ ਵੇ, ਕਾਸ਼ੀ ਕੈਥਲ ਵਾਲਿਆ ਵੇ, ਓ ਸੱਚ ਕੋਈ ਨਹੀਂ ਸੁਣਾਉਂਦਾ, ਓ ਗੰਦ ਪਿਆ ਪੁੱਤੋ ਮੇਰੇ, ਓ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਈਲ ਤੇ, ਜਮਲਾ ਜੱਟ ਮੋਬਾਈਲ ਤੇ। ਓ ਸੁਰਿੰਦਰ ਕੌਰ ਧੀਆਂ ਨੂੰ ਅਸੀਸਾਂ ਦੇ ਗਈ, ਸੁਰਿੰਦਰ ਕੌਰ ਧੀਆਂ ਨੂੰ ਅਸੀਸਾਂ ਦੇ ਗਈ, ਨਰਿੰਦਰ ਬੀਬਾ ਅਲਗੋਜ਼ੇ ਵਾਜੇ ਉਹ ਨਾਲੇ ਲੈ ਗਈ, ਉਹ ਨਰਿੰਦਰ ਬੀਬਾ ਅਲਗੋਜ਼ੇ ਵਾਜੇ ਉਹ ਨਾਲੇ ਲੈ ਗਈ। ਅੱਧ ਕਪੜੀ ਇਸ ਦੁਨੀਆ ਨੂੰ, ਅੱਧੀ ਨੰਗੀ ਇਸ ਦੁਨੀਆ ਨੂੰ, ਕੋਈ ਨਹੀਂ ਸਮਝਾਉਂਦਾ, ਉਹ ਗੰਦ ਪਿਆ ਪੁੱਤੋ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਈਲ ਤੇ, ਉਹ ਜਮਲਾ ਸਾਡੇ ਸੁਪਨੇ ਵਿੱਚ ਯਾਰ।
ਕਿਆ ਬਾਤ ਹੈ ਬਈ, ਆਹ ਗੱਲ ਸੱਚੀ ਹੈ ਵੀ ਮੁੰਡੇ ਨੇ ਮਿਹਨਤ ਕੀਤੀ ਹੈ ਤੇ ਅੱਜ ਤਾਂ ਹੀ ਵਧੀਆ ਟੌਪ ਦੇ ਸਿੰਗਰਾਂ ਦੇ ਵਿੱਚ ਜਿਹੜਾ ਕਾਸ਼ੀ ਨਾਥ ਦਾ ਨਾਮ ਆਉਂਦਾ। ਸ਼ੇਅਰ ਤੁਸੀਂ ਵੀਡੀਓ ਤੁਸੀਂ ਜਰੂਰ ਕਰਕੇ ਜਾਇਓ, ਬਹੁਤ ਪੁਰਾਣੀ ਵੀਡੀਓ ਆ।